ਹੀਰਾ ਜਨਮ ਅਨਮੋਲ ਕਰ ਸਫਲ ਬੰਦੇ, ਬੀਤ ਗਿਆ ਤੇ ਫੇਰ ਹੱਥ ਆਵਣਾ ਨਾ। ਇੱਕ ਦਿਨ ਤਾਣ ਕੇ ਲੰਮੀਆਂ ਸੌਂ ਜਾਣਾ, ਤੈਨੂੰ ਸੁੱਤੇ ਨੂੰ ਕਿਸੇ ਜਗਾਵਣਾ ਨਾ। ਓ ਜਿੰਨਾ ਵਾਸਤੇ ਠੱਗੀਆਂ ਮਾਰਦਾ ਏ, ਕੋਲੋਂ ਜਮਾਂ ਦੇ ਇਹਨਾਂ ਛਡਾਵਣਾ ਨਾ। ਨਾਮ ਸੇਵਾ ਦੇ ਬਿਨਾ ਗੁਰਜੰਟ ਸਿੰਘਾ, ਕੁਝ ਵੀ ਨਾਲ ਦਰਗਾਹ ਵਿੱਚ ਜਾਵਣਾ ਨਾ। ਕੁਝ ਵੀ ਨਾਲ ਦਰਗਾਹ ਵਿੱਚ ਜਾਵਣਾ ਨਾ।
ਮੁਰਦਾ ਹੋਵੇ ਤੇ ਫੇਰ ਮੁਰੀਦ ਹੋਵੇ, ਸੌਖਾ ਨਹੀਂ ਮੁਰੀਦ ਅਖਵਾਵਣਾ ਜੇ। ਸੀਸ ਤਲੀ ਟਿਕਾਏ ਕੇ ਆਸ਼ਿਕਾਂ ਨੂੰ, ਤੇ ਪੈਂਦਾ ਯਾਰ ਦੀ ਗਲੀ ਵਿੱਚ ਜਾਵਣਾ ਜੇ। ਓ ਜਿਹੜੇ ਮਰਨ ਕਬੂਲ ਦੇ, ਜਿਹੜੇ ਮਰਨ ਕਬੂਲ ਦੇ ਯਾਰ ਦੇ ਲਈ, ਤੇ ਉਹਨਾਂ ਮਰਤਬਾ ਇਸ਼ਕ ਦਾ ਪਾਵਣਾ ਜੇ। ਸੱਚ ਲਿਖੇ ਗੁਰਜੰਟ ਸਿੰਘ ਸ਼ਾਇਰ ਬੈਂਕਾ, ਔਖਾ ਸੱਚ ਸਟੇਜ ਤੇ ਗਾਵਣਾ ਜੇ। ਤੇ ਔਖਾ ਸੱਚ ਸਟੇਜ ਤੇ ਗਾਵਣਾ ਜੇ।
ਬੰਦਿਆ ਹੀਰਾ ਜਨਮ ਹੈ ਨਾ ਮਿੱਟੀ ਵਿੱਚ ਰੋਲ, ਹੱਕ ਸੱਚ ਦੇ ਕਰਮ ਤੋਂ ਜਾਵੀਂ ਨਾ ਤੂੰ ਡੋਲ।
ਹੱਕ ਪਰਾਇਆ ਖਾਵਣਾ ਮੁਰਦਾ ਖਾਣ ਸਮਾਨ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ।
ਓ ਬੰਦਿਆ ਹੀਰਾ ਜਨਮ ਹੈ ਨਾ ਮਿੱਟੀ ਵਿੱਚ ਰੋਲ, ਹੱਕ ਸੱਚ ਦੇ ਕਰਮ ਤੋਂ ਜਾਵੀਂ ਨਾ ਤੂੰ ਡੋਲ।
ਹੱਕ ਪਰਾਇਆ ਖਾਵਣਾ ਮੁਰਦਾ ਖਾਣ ਸਮਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਓ ਕਰ ਲੈ ਬੰਦੇ ਨੇਕੀਆਂ ਨੇਕੀਆਂ, ਕਰ ਲੈ ਬੰਦੇ ਨੇਕੀਆਂ, ਬਦੀਆਂ ਦਿਲੋਂ ਵਸਾਰ। ਨੇਕੀ ਸੋਭਾ ਪਾਵਦੀ, ਪਾਪ ਸਦਾ ਬਦਕਾਰ।
ਰੋਜ਼ ਰੋਜ਼ ਦਿਲ ਖੋਜ ਕੇ ਆਪਣਾ ਮੂਲ ਪਛਾਣ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਓ ਮਿੱਠੀ ਬੋਲੀ ਬੋਲ ਕੇ ਬਣ ਸਭਨਾ ਦਾ ਮੀਤ, ਛੱਡ ਕੇ ਵੈਰ ਵਰੋਧ ਨੂੰ ਰਾਮ ਨਾਲ ਲਾ ਚੀਤ।
ਆ ਕੂੜ ਕਰਮ ਨੂੰ ਛੱਡ ਕੇ, ਛੱਡ ਕੇ, ਛੱਡ ਕੇ ਹੋ, ਕੂੜ ਕਰਮ ਨੂੰ ਛੱਡ ਕੇ ਬਣ ਜਾ ਸੁਗੜ ਸੁਜਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਅਣਖਣਾ ਜੀਣਾ ਸਿੱਖ ਲੈ, ਅਣਖਣਾ ਜੀਣਾ ਸਿੱਖ ਲੈ, ਧਰਮ ਲਈ ਜਿੰਦਵਾਰ। ਸੀਸ ਤਲੀ ਤੇ ਰੱਖ ਕੇ ਪ੍ਰੇਮ ਦੀ ਗਲੀ ਪਧਾਰ।
ਜਾਣਿਆ ਜਾਣਾ ਫੇਰ ਨਾ ਤੁਰ ਜਾਵੇਗੀ ਜਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਓ ਮਨ ਆਪਣੇ ਨੂੰ ਮਾਰ ਲੈ, ਮਨ ਆਪਣੇ ਨੂੰ ਮਾਰ ਲੈ, ਲਾਲਚ ਲੋਭ ਤਿਆਗ। ਕਈ ਜਨਮਾਂ ਦਿਆ ਸੁੱਤਿਆ, ਹੁਣ ਤੇ ਪੈ ਤੂੰ ਜਾਗ।
ਗੁਰਮਤਿ ਮਾਰਗ ਪਕੜ ਲੈ, ਦਿਲ ਚੋਂ ਕੱਢ ਗੁਮਾਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਓਏ ਜਗ ਰੂਪ ਸਰਾਂ ਦਾ, ਸਰਾਂ ਦਾ, ਸਰਾਂ ਦਾ, ਇਹ ਜਗ ਰੂਪ ਸਰਾਂ ਦਾ, ਅਸੀਂ ਮੁਸਾਫਰ ਲੋਗ। ਜਿੱਥੇ ਰੱਬ ਖਲਾਰਿਆ, ਚੁਗਦੇ ਹਾਂ ਅਸੀਂ ਚੋਗ।
ਆ ਕੌੜੀ ਵਿਖਿਆ ਛੱਡ ਕੇ, ਛੱਡ ਕੇ, ਛੱਡ ਕੇ ਹੋ, ਕੌੜੀ ਵਿਖਿਆ ਛੱਡ ਕੇ ਅੰਮ੍ਰਿਤ ਕਰ ਲੈ ਪਾਣ। ਸੱਚੇ ਮਾਰਗ ਚਲਦਿਆ ਉਸਤਤ ਕਰੇ ਜਹਾਨ।
ਆਓ ਚੰਗੇ ਕਰਮ ਜੋ ਕਰ ਗਏ, ਚੰਗੇ ਕਰਮ ਜੋ ਕਰ ਗਏ ਸਫਲ ਗਏ ਓ ਨਾਮ ਆਪਣਾ ਸਦਾ ਲਈ ਦੁਨੀਆ ਵਿੱਚ ਸਮੋ।
ਛੰਦ ਜੋੜ ਗੁਰਜੰਟ ਤੂੰ ਸਫਲ ਕਰੇ ਭਗਵਾਨ।
ਸੱਚੇ ਮਾਰਗ ਚੱਲਦਿਆਂ
ਉਸਤਤ ਕਰੇ ਜਹਾਨ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।